ਸਿਮਰਨਾ ਸਥਾਨਕ ਕਾਰਤੀ ਐਸੋਸੀਏਸ਼ਨ ਨੇ ਆਪਣੀਆਂ ਮੰਗਾਂ ਪੂਰੀਆਂ ਨਾ ਹੋਣ ਤੱਕ 1 ਅਕਤੂਬਰ ਤੋਂ ਸ਼ੁਰੂ ਹੋ ਰਹੀ ਝੋਨੇ ਦੀ ਸਰਕਾਰੀ ਖਰੀਦ ਨਾ ਕਰਨ ਦਾ ਫੈਸਲਾ ਲਿਆ ਜਿਸ ਕਾਰਨ ਝੋਨੇ ਦੀ 1 ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋਣ ਸੰਬੰਧੀ ਅਨਿਸ਼ਚਿਤਤਾ ਦੀ ਸਥਿਤੀ ਪੈਦਾ ਹੋ ਗਈ ਹੈ ਇਹ ਫੈਸਲਾ ਸਰਬਸੰਮਤੀ ਦੇ ਨਾਲ ਸਥਾਨਕ ਮਾਰਕੀਟ ਕਮੇਟੀ ਦੇ ਹਾਲ ਦੇ ਵਿੱਚ ਸਥਾਨਕ ਕਾਰਤੀ ਐਸੋਸੀਏਸ਼ਨ ਦੇ ਸਮੂਹ ਆੜਤੀਆਂ ਦੀ ਹੋਈ ਮੀਟਿੰਗ ਦੇ ਵਿੱਚ ਲਿਆ ਗਿਆ ਮੀਟਿੰਗ ਉਪਰੰਤ ਪੱਤਰਕਾਰਾਂ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਆਲਮਦੀਪ ਸਿੰਘ ਮਲ ਮਾਜਰਾ ਨੇ ਦੱਸਿਆ ਕਿ ਇਸ ਵਾਰ ਚੋਨੇ ਦੇ ਸੀਜ਼ਨ ਦੇ ਵਿੱਚ ਪੇਸ਼ ਹੋਣ ਵਾਲੀਆਂ ਮੁਸ਼ਕਲਾਂ ਅਤੇ ਖਰੀਦ ਸਬੰਧੀ ਪੈਦਾ ਹੋਣ ਵਾਲੀਆਂ ਸਮੱਸਿਆਵਾਂ ਦੇ ਹੱਲ ਦੇ ਲਈ ਫੈਸਲਾ ਲਿਆ ਗਿਆ ਕਿ ਮੰਡੀ ਦੇ ਵਿੱਚ ਅੱਜ ਤੋਂ ਆਉਣ ਵਾਲੇ ਚੋਨੇ ਦੀ ਨਮੀ ਸਿਰਫ 17% ਵਾਲਾ ਹੀ ਚੋਨਾ ਮੰਡੀਆਂ ਦੇ ਵਿੱਚ ਸੁੱਟਣ ਦਿੱਤਾ ਜਾਵੇ ਪਰ ਚੋਨੇ ਨੂੰ ਤੋਲਣ ਅਤੇ ਬੋਰੀਆਂ ਦੇ ਵਿੱਚ ਭਰਤੀ ਦਾ ਕੰਮ ਆੜਤੀਆਂ ਦੇ ਵੱਲੋਂ ਨਹੀਂ ਕੀਤਾ ਜਾਵੇਗਾ ਮੈਂ ਆਲਮਦੀਪ ਸਿੰਘ ਪ੍ਰਧਾਨ ਆੜਤੀ ਐਸੋਸੀਏਸ਼ਨ ਸਮਰਾਲਾ ਤੇ ਅੱਜ ਮੀਟਿੰਗ ਕੀਤੀ ਹੈ ਜਿਹੜੀ ਜੋ ਧਾਨਾਂ ਦੇ ਸੀਜ਼ਨ ਚ ਇਸ ਟਾਈਮ ਸਮੱਸਿਆ ਚੱਲ ਰਹੀ ਹੈ ਉਸ ਦੇ ਸੰਬੰਧ ਚ ਅਸੀਂ ਸਾਰੀ ਮੰਡੀ ਦੀ ਮੀਟਿੰਗ ਕੀਤੀ ਹੈ ਤਾਂ ਕਿ ਸਾਰੇ ਆੜਤੀ ਭਰਾਵਾਂ ਨੂੰ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਸੰਬੰਧੀ ਸचेਤ ਕੀਤਾ ਜਾ ਸਕੇ ਅੰਤ ਵਿੱਚ ਅਸੀਂ 3-4 ਫੈਸਲੇ ਲਏ ਨੇ ਇੱਕ ਤਾਂ ਅਸੀਂ 30 ਪਹਿਲੀ ਤਰੀਕ ਤੱਕ ਕਿਸੇ ਨੇ ਮਾਲ ਅਸੀਂ ਢੇਰੀ ਜਰੂਰ ਕਰਾਵਾਂਗੇ ਜਿਹੜਾ 17 ਮਾਇਸਚਰ ਵਾਲਾ ਆਊਗਾ ਆਪਦੇ ਆਪਦੇ ਫੜਾਂ ਚੋਂ ਢੇਰੀ ਕਰਾਵਾਂਗੇ ਪਰ ਅਸੀਂ ਉਹ ਕਿਸੇ ਨੇ ਮਾਲ ਭਰ ਕੇ ਨਹੀਂ ਰੱਖਣਾ ਬੋਰੀਆਂ ਚ ਨਹੀਂ ਪਾਉਣਾ ਕਿਉਂਕਿ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ ਉਹਦੇ ਬਾਰੇ ਕਈ ਸ਼ੰਕੇ ਨੇ ਕਿਉਂਕਿ ਸੈਲਰਾਂ ਦੀ ਜਿਹੜੀ ਅਲਾਟਮੈਂਟ ਨਹੀਂ ਹੋਈ ਸੈਲਰਾਂ ਵਾਲਿਆਂ ਦੀ ਆਪਦੀਆਂ ਪ੍ਰੋਬਲਮਸ ਨੇ ਅਸੀਂ ਜੇ ਮਾਲ ਭਰ ਕੇ ਰੱਖ ਲਾਂਗੇ ਉਹਦੇ ਉਹ ਸ਼ਾਰਟੇਜ ਆਉਂਦੀ ਹੈ ਕਿਲੋ-ਕਿਲੋ 2-2 ਕਿਲੋ ਦੀ ਉਹ ਸਾਡੇ ਅੜhtੀਆਂ ਤੇ ਪਾਈ ਜਾਂਦੀ ਹੈ ਇਸ ਕਰਕੇ ਸਾ ਕਿਸੇ ਵੀ ਅੜhtੀਆਂ ਨੇ ਪਹਿਲੀ ਤਰੀਕ ਤੱਕ ਮਾਲ ਨਹੀਂ ਭਰਨਾ ਪਹਿਲੀ ਤਰੀਕ ਤੋਂ ਸਾਡੇ ਆੜ੍ਹਤੀਆਂ ਦੇ ਪੰਜਾਬ ਦੇ ਪ੍ਰਧਾਨ ਵਿਜੇ ਕਲਰਾ ਜੀ ਨੇ ਹੜਤਾਲ ਦਾ ਸੱਦਾ ਦਿੱਤਾ ਹੈ ਕਿਉਂਕਿ ਜਿਹੜੀ ਸਾਡੀ ਆੜ੍ਹਤ ਹੈ ਉਹ 46 ਰੁਪਏ ਤੇ ਫ੍ਰੀਜ਼ ਕੀਤੀ ਹੋਈ ਹੈ ਉਹ ਅਸੀਂ ਕਹਿੰਦੇ ਆ ਵੀ ਸਤੋਂ ਜਿਹੜਾ ਬਿੱਲਾਂ 'ਚ ਕਮਿਸ਼ਨ ਹੈ 2.5% ਲਵਾਇਆ ਜਾਂਦਾ ਉਹਦੇ ਸਾਨੂੰ ਪੂਰੇ 55 56 ਰੁਪਏ ਜਿਹਨੇ ਸਾਡੇ ਬਣਦੇ ਨੇ ਉਹ ਦਿੱਤੇ ਜਾਣ। ਜੇ ਉਹ ਨਹੀਂ ਦਊਗੀ ਸਰਕਾਰ ਤਾਂ ਅਸੀਂ ਹੜਤਾਲ ਤੇ ਆ। ਦੂਜੀ ਸਮੱਸਿਆ ਪਹਿਲੀ ਤਰੀਕ ਤੋਂ ਇਹ ਆ ਰਹੀ ਹੈ ਵੀ ਜੇ ਫਰਜ ਕਰੋ ਕਿਸੇ ਇਨਸਪੈਕਟਰ ਨੇ ਭਾਅ ਵੀ ਲਾਤਾ 17 ਮਾਰਚਰ ਵਾਲੀ ਜੀਰੀ ਦਾ ਆਪਾਂ ਰਫਿਊਜ਼ ਨਹੀਂ ਇਨਸਪੈਕਟਰ ਕਰ ਸਕਦਾ ਉਹਨੂੰ ਜੇ ਆੜਤੀ ਆ ਭਰ ਕੇ ਰੱਖ ਲੂ ਤਾਂ ਇੱਕ ਖਰਾਕ ਮੈਹਿਕਮੇ ਵੱਲੋਂ ਚਿੱਠੀ ਜਾਰੀ ਕੀਤੀ ਗਈ ਆ ਵੀ ਜਿਹੜਾ ਮਾਲ ਦਾ ਟਰੱਕ ਭਰਿਆ ਜਾਊਗਾ ਉਹਦਾ ਕਿਸੇ ਕੰਡੇ ਤੇ ਵੇਟ ਕੀਤਾ ਜਾਊਗਾ ਜੇ ਉਹ ਵੇਟ ਘਟਦਾ ਤਾਂ ਉਹ ਆੜਤੀ ਦੇ ਗਲ ਪਾਇਆ ਜਾਊ ਉਹ ਚਿੱਠੀ 'ਚ ਇਹ ਗੱਲ ਨਹੀਂ ਕਲੀਅਰ ਕੀਤੀ ਗਈ ਵੀ ਉਹ ਮਾਲ 2 ਦਿਨਾਂ ਬਾਅਦ ਚੱਕਿਆ ਜਾਊ ਕਿ 3 ਬਾਅਦ ਕਿ 20 ਦਿਨਾਂ ਬਾਅਦ ਅਸੀਂ ਕਾਨੂੰਨ ਮੁਤਾਬਕ ਇਹਦੇ 72 ਘੰਟੇ ਜ਼ਿੰਮੇਵਾਰ ਆ 72 ਘੰਟੇ ਤੋਂ ਬਾਅਦ ਅਸੀਂ ਕਿਸੇ ਨੂੰ ਕੋਈ ਸ਼ਾਰਟੇਜ ਨਹੀਂ ਦੇਣੀ ਕਿਉਂਕਿ ਜਿੰਨੀ ਕਿ ਸਾਡੀ ਆਰਥ ਬਣਦੀ ਉਹ ਤਾਂ ਸ਼ਾਰਟੇਜ ਚ ਚਲੀ ਜਾਂਦੀ ਹੈ ਪਿਛਲੀ ਵਾਰੀ ਲੋਕਾਂ ਤੋਂ ਬਹੁਤ ਸ਼ਾਰਟੇਜਾਂ ਕੀਤੀਆਂ ਨੇ ਕਟੀਆਂ ਨੇ ਇਸ ਕਰਕੇ ਅਸੀਂ ਸਰਕਾਰ ਪਹਿਲਾਂ ਸਰਕਾਰ ਨੂੰ ਸੂਚਿਤ ਕਰਦੇ ਹਾਂ ਇਹ ਜਿਹੜੀਆਂ ਸਮੱਸਿਆਵਾਂ ਨੇ ਕੋਈ ਵੱਡੀਆਂ ਸਮੱਸਿਆਵਾਂ ਨਹੀਂ ਸਭ ਤੋਂ ਵੱਡੀ ਸਮੱਸਿਆ ਵਾ ਜਿਹੜੀ ਮੂਵਮੈਂਟ ਦੀ ਹੈ ਜਿੰਨਾ ਚਿਰ ਪੰਜਾਬ ਚੋਂ ਮੂਵਮੈਂਟ ਹੋ ਕੇ ਚੌਲ ਨਹੀਂ ਜਾਂਦਾ ਉਹਨਾਂ ਚਿਰ ਕਿਸੇ ਸਮੱਸਿਆ ਦਾ ਕੋਈ ਹੱਲ ਨਹੀਂ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਇਹ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜ਼ਮੀਂਦਾਰ ਭਾਈਆਂ ਨੂੰ ਅਸੀਂ ਆਪਦੇ ਨੂੰ ਬੇਨਤੀ ਕਰਦੇ ਆਂ ਵੀ ਸੁੱਕੇ ਧਾਨ ਹੀ ਘਟਾਏ ਜਾਣ 17 ਮੌਇਸਚਰ ਵਾਲੇ ਧਾਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਅਸੀਂ ਮੰਡੀ 'ਚ ਲਾਹਾਂਗੇ ਜਦੋਂ ਸਰਕਾਰ ਉਹਦਾ ਭਾਅ ਲਾਊਗੀ ਅਸੀਂ ਉਹਨੂੰ ਭਰਾਂਗੇ ਵੀ ਪਰ ਜਿੱਤੇ ਜਦੋਂ ਕਿਤੇ ਉਤਰਨ ਦੀ ਸਾਨੂੰ ਉਮੀਦ ਹੋ ਜੂ ਵੀ ਇਹ ਜਿਹੜੀ ਪੈਡੀਆ ਲੈਪਟੋਪੇ ਇੱਥੇ ਜਾ ਸਕਦਾ ਉਦੋਂ ਬਿਨਾ ਦੂਜੀ ਗੱਲ ਇਹ ਹੈ ਅੱਗੇ ਪ੍ਰੈਕਟਿਸ ਚੱਲਦੀ ਸੀ ਕਈ ਆੜਤੀਏ ਟੰਡਾ ਕਰਾ ਕੇ ਕਿਸ ਨੇ ਟਰਾਲੀ ਲੈ ਲਈ ਕਿਸੇ ਸੈਲਰ ਵਾਲੇ ਨੇ ਲੈ ਲਈ ਉਹ ਪ੍ਰੈਕਟਿਸ ਵੀ ਅਸੀਂ ਅਜੇ ਤੱਕ ਹੀ ਬੰਦ ਕਰਤੀ ਜੇ ਕੋਈ ਇਹੋ ਜਿਹਾ ਬੰਦਾ ਕੰਮ ਫੜਿਆ ਕਰਦਾ ਫੜਿਆ ਗਿਆ ਸਾਰੀ ਮੰਡੀ ਉਹਦਾ ਬਾਈਕਟ ਕਰੂਗੀ ਸਾਡੇ ਲੁਧਿਆਣਾ ਜ਼ਿਲ੍ਹੇ ਦੀਆਂ ਸਾਰੀਆਂ ਮੰਡੀਆਂ ਦੇ ਕੱਲ ਅਸੀਂ ਪ੍ਰਧਾਨਾਂ ਨਾਲ ਵੀ ਮੀਟਿੰਗ ਕੀਤੀ ਸੀ ਉਹ ਚ ਵੀ ਇਹ ਫੈਸਲਾ ਲਿਆ ਵੀ ਸਾਰੀਆਂ ਮੰਡੀਆਂ ਇੱਕ ਸਾਰੀ ਚੱਲਣਗੀਆਂ ਜਦੋਂ ਮਾਲ ਭਰ ਹੋਊਗਾ ਖੰਨੇ ਉਦੋਂ ਸਮਰਾਲੇ ਹੀ ਭਰੂ ਮੱਚਵਾੜੀ ਉੱਪਰ ਸਾਰੇ ਸਾਰੇ ਜ਼ਿਲ੍ਹੇ ਚ ਸਾਰੇ ਜ਼ਿਲ੍ਹੇ ਚ ਇੱਕੋ ਸਾਰੇ ਪੰਜਾਬ ਦੀ ਸੇਮ ਸਮੱਸਿਆ ਅੱਗੇ ਹਰਿਆਣੇ ਚ ਪਹਿਲੀ ਤਰੀਕ ਨੂੰ ਖਰੀਦ ਸ਼ੁਰੂ ਹੁੰਦੀ 23 ਤਰੀਕ ਨੂੰ ਖਰੀਦ ਸ਼ੁਰੂ ਹੁੰਦੀ ਸੀ ਉੱਥੇ ਵੀ ਹੁਣ ਪਹਿਲੀ ਤਰੀਕ ਕਰਤੀ ਜ਼ਮੀਂਦਾਰ ਨੇ ਅੱਗੇ ਆਲੂ ਬੀਜਣੇ ਨੇ ਜ਼ਮੀਂਦਾਰ ਆਪਦੀ ਜਗਾ ਮਜਬੂਰ ਹੈ। ਆਦਾਂਜੀ ਸਰਕਾਰ ਨਾਲ ਕੋਈ رابطہ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ? ਹਾਂਜੀ ਸਰਕਾਰ ਨਾਲ ਸਮੇਂ-ਸਮੇਂ ਤੇ رابطہ ਕੀਤਾ ਜਾਂਦਾ ਹੈ। ਕੱਲ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ। ਸਾਰੀਆਂ ਗੱਲਾਂ ਅਸੀਂ ਡੀਸੀ ਸਾਹਿਬ ਨੂੰ ਇਹ ਦੱਸਤੀਆਂ। ਡੀਸੀ ਸਾਹਿਬ ਨੇ ਸਾਨੂੰ ਪੂਰਨ ਭਰੋਸਾ ਦਿਵਾਇਆ ਵੀ ਮੈਂ ਪਹਿਲੀ ਤਰੀਕ ਤੱਕ ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਸਾਰੀਆਂ ਪ੍ਰਵਾਨ ਕਰਾਂ। ਜੀ। ਮੇਰਾ ਨਾਮ ਰੋਡਾ ਜੀ। ਹਾਂਜੀ ਤੇ ਮੇਰਾ ਨਾਮ ਗੁਰਮੀਰ ਸਿੰਘ ਆ। ਮੈਂ ਮੈਸੇਜ ਦਸ਼ਮੇਸ਼ਨ ਦੁਪੇ ਦੇ ਮਾਲਕ ਹਾਂ। ਤਿਹ ਅੱਜ ਜੋ ਮੀਟਿੰਗ ਕੀਤੀ ਹੈ ਕਿ ਅੱਜ ਜਿਹੜੀ ਮੀਟਿੰਗ ਕੀਤੀ ਹੈ ਸਾਡੇ ਪ੍ਰਧਾਨ ਜੀ ਨੇ ਜਿਹੜੇ ਫੈਸਲੇ ਕੀਤੇ ਨੇ ਅਸੀਂ ਉਹਨਾਂ ਨਾਲ ਸਾਰੇ ਆਰਤੀ ਇਹ ਪਵੰਦ ਹੈ ਵੀ ਜੋ ਜੋ ਉਹਨਾਂ ਨੇ ਫੈਸਲੇ ਕੀਤੇ ਆ ਵੀ 30 ਤਰੀਕ ਤੱਕ ਅਸੀਂ ਮਾਲ ਕੋਈ ਨਹੀਂ ਭਰਾਂਗੇ 17 ਮਕਚਰ ਵਾਲਾ ਮਾਲ ਇੱਥੇ ਮੰਡੀ ਦੇ ਵਿੱਚ ਲਾਹਾਂਗੇ ਜ਼ਿੰਮੇਦਾਰ ਸਾਡਾ ਸਾਫ ਦੇਨ ਜਿੰਨਾ ਚਿਰ ਤੱਕ ਸਾਨੂੰ ਉੱਪਰੋਂ ਕਾਲ ਨਹੀਂ ਆਉਂਦੀ ਮਾਲ ਭਰਨ ਦੀ ਅਸੀਂ ਉਹ ਨਜ਼ਰ ਤੱਕ ਮਾਲ ਨਹੀਂ ਭਰਾਂਗੇ ਮਾਲ ਦਾ ਨਾਪਾ ਨਹੀਂ ਆ ਵੀ ਉੱਪਰ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਊਗੀ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਉਣੀ ਹੈ ਜੋ ਇੱਕ ਜਿਹੜੇ ਸ਼ੈਲਰ ਦੇ ਵਿੱਚ ਮਾਲ ਆਪਣਾ ਨਹੀਂ ਲਗਾ ਰਹੇ ਸ਼ੈਲਰ ਵਾਲੇ ਐਗਰੀਮੈਂਟ ਨਹੀਂ ਕਰ ਰਹੇ ਹੈਗੇ ਉਹਨਾਂ ਜਦ ਤੱਕ ਮਾਲ ਨਹੀਂ ਭਰਿਆ ਜਾਊਗਾ ਇੱਕ ਜਿਹੜੀ ਆੜਤਾ ਸਾਡੀ ਉਹ 46 ਰੁਪਏ ਦੇ ਫਰੀਜ਼ ਕੀਤੀ ਹੋਈ ਹੈ ਅਸੀਂ ਬਿਲਾਂ ਵਿੱਚ 2.5% ਲਾਉਨੇ ਆ ਸਾਨੂੰ 2.5% ਗੌਰਮੈਂਟ ਆਰਥ ਦੇਣ ਦੀਪਾ ਆਰਥ ਦਵੇ ਸカイ ਨਿਊਜ਼ ਪੰਜਾਬ ਦੇ ਲਈ ਸਮਰਾਲਾ ਤੋਂ ਪਰਮਿੰਦਰ <strong>ਫਰਮਾ ਦੀ ਰਿਪੋਰਟ</strong>